ਨੋ ਇੱਕ ਸੱਜਣ ਕਹਿੰਦਾ ਕਿ ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਹੈ ਸ਼ਹੀਦਾਂ ਦੀ ਧਰਤੀ ਆ ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ ਬੰਦ ਕਰ ਦਈਦੇ ਆ ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਹੈ ਤੇ ਕੌਮ ਦਾ ਬਲ ਕਿਸੇ ਕਾਲ ਕੋਟਰੀ ਵਿੱਚ ਸੜਦਾ ਨਹੀਂ ਚਾਹੀਦਾ ਕਿਸੇ ਜੇਲ ਦੇ ਵਿੱਚ ਠੱਕੇ ਖਾਂਦਾ ਨਹੀਂ ਚਾਹੀਦਾ ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਹੈ ਉਹ ਚਾਹੀਦਾ ਤੇਜਲ ਸਿੰਘਾਂ ਨੇ ਬਾਈਕਟ ਕੀਤੀ ਤੇ ਬੇਅੰਤਾਂ ਪੁੱਛੜ ਆਇਆ ਸੀਗਾ ਤੇ ਚੁਣ-ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਤਾਰਿਆ ਸੀ ਸ਼ਹੀਦ ਕੀਤੇ ਸੀ ਇੱਕ ਪੀੜੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ ਡੂਰ ਸਾਹਿਬ ਦੇ ਹਲਕੇ ਜੀਰੇ ਹਲਕੇ ਦੇ ਪਿੰਡਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦਾ ਔਰ ਉਹਨਾਂ ਦੇ ਸਾਥੀਆਂ ਦਾ ਬਹੁਤ ਜ਼ਿਆਦਾ ਮਾਨ ਸਤਕਾਰ ਹੋ ਰਿਹਾ ਹੈ ਲੋਕ ਆਪ ਮਹਾਰੇ ਪਿੰਡਾਂ ਚੋਂ ਬਾਹਰ ਨਿਕਲ ਕੇ ਕਾਫਲੇ ਨੂੰ ਰੋਕ ਰਹੇ ਨੇ ਹਾਂਜੀ ਸਰਵਰਚੜ ਸਿੰਘ ਜੀ ਕਿਵੇਂ ਵੇਖਦੇ ਜੇ ਲੋਕਾਂ ਦਾ ਜਿਹੜਾ ਪਿਆਰ ਹੈ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸੰਗਤ ਆਪ ਮੁਹਰੇ ਇੱਕ ਮਹਿਮ ਬਣਾ ਕੇ ਤੇ ਇਸ ਕਾਰਜ ਨੂੰ ਆਪਣਾ ਕਾਰਜ ਮੰਨ ਕੇ ਇੱਕ ਪੰਥਕ ਕਾਰਜ ਮੰਨ ਕੇ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਨਫ਼ਰਤ ਤੋਂ ਉੱਤੇ ਉੱਠ ਕੇ ਧੜੇ ਬਾਜ਼ੀਆਂ ਤੋਂ ਉੱਤੇ ਉੱਠ ਕੇ ਤੇ ਇੱਕ ਸੱਚੇ ਕਾਜ਼ ਦੇ ਲਈ ਚੱਲੀ ਆ ਸੰਗਤ ਤੇ ਕੱਲ ਪਰਸੋ ਇੱਕ ਲੀਡਰ ਕਹਿੰਦਾ ਸੀਗਾ ਮੈਨੂੰ ਇੱਕ ਸੱਜਣ ਕਹਿੰਦਾ ਕਿ ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਆ ਸ਼ਹੀਦਾਂ ਦੀ ਧਰਤੀ ਆ ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ ਬੰਦ ਕਰ ਦਈਦੇ ਆ ਸੋ ਸੰਗਤਾਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ ਏ ਸੰਗਤਾਂ ਨੇ ਆਪ ਇਸ ਮਹਿੰਮ ਨੂੰ ਕੈਰੀ ਫਾਰਵਰਡ ਕੀਤਾ ਏ ਇਹ ਸਾਡਾ ਫਰਜ਼ ਵੀ ਬਣਦਾ ਏ ਕਿਉਂਕਿ ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਏ ਤੇ ਕੌਮ ਦਾ ਬਲ ਕਿਸੇ ਕਾਲ ਕੋਟਰੀ ਵਿੱਚ ਸੜਦਾ ਨਹੀਂ ਚਾਹੀਦਾ ਕਿਸੇ ਜੇਲ ਦੇ ਵਿੱਚ ਧੱਕੇ ਖਾਂਦਾ ਨਹੀਂ ਚਾਹੀਦਾ ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਹੈ ਉਹ ਚਾਹੀਦਾ ਸੇ ਲੀਡਰ ਨੇ ਜਿਹਨੇ ਕਰੰਟ ਦੀ ਗੱਲ ਕੀਤੀ ਉਹਨੇ ਇਹ ਵੀ ਗੱਲ ਕਿਹਾ ਵੀ ਇਹਦੇ ਭਾਈ ਸਾਹਿਬ ਸੰਵਿਧਾਨ ਨੂੰ ਮੰਨਦੇ ਨਹੀਂ ਤੁਸੀਂ ਪਹਿਲਾਂ ਲੀਡਰ ਦਾ ਤਾਂ ਦੱਸ ਦੋ ਅਕਰਬੀਰ ਸਿੰਘ ਜੀ ਜੀਰਾ ਕਾਂਗਰਸ ਦੇ ਉਮੀਦਵਾਰ ਨੇ ਦੋਸਰਾ ਬਹਲਕੇ ਤੋਂ ਉਹ ਕਹਿੰਦੇ ਜੀ ਇਹ ਸੰਵਿਧਾਨ ਜੀ ਮੰਨਦੇ ਹੀ ਨਹੀਂ ਤੇ ਅੱਜ ਸੰਵਿਧਾਨ ਮੁਤਾਬਕ ਇਹ ਸੀਟ ਕਿਵੇਂ ਲੜ ਸਕਦੇ ਨੇ ਵੇਖੋ ਜੀ ਨਾਨਕ ਸੋਨਰ ਕਭੂ ਨਹ ਹਾਰੈ ਢਾਲ ਜੋ ਜਾਣਾ ਪਾਸਾ ਸੋ ਸਮੇਂ ਮੁਤਾਬਕ ਜਿਹੜਾ ਇਨਸਾਨ ਸੰਘਰਸ਼ ਕਰਦਾ ਏ ਉਹ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਦੀ ਗੱਲ ਵੀ ਕਰ ਸਕਦਾ ਏ ਉਹ ਹਮੇਸ਼ਾ ਜਿਹੜਾ ਸਫਲ ਹੁੰਦਾ ਏ ਜੇ ਅਸੀਂ ਕੋਈ ਸਪੇਸ ਨੂੰ 10 ਬਾਰ ਬਾਰ ਬੇਨਤੀ ਕਰਦਾ ਵਾ ਤੁਸੀਂ ਦਫਤਰ ਖਾਲੀ ਛੱਡੇ ਅੱਜ ਅਸੀਂ ਦਫਤਰਾਂ ਦੇ ਬਾਹਰ ਬੈਠੇ ਹੋਏ ਆ ਕਿਉਂਕਿ ਦਫਤਰਾਂ ਦੇ ਅੰਦਰ ਸਾਡੇ ਨੌਜਵਾਨਾਂ ਬੈਠੇ ਜੇ ਅੱਜ ਅਸੀਂ ਇਹ ਵੀ ਜਿਹੜਾ ਇਹ ਏਰੀਆ ਖਾਲੀ ਛੱਡਾਂਗੇ ਇੱਧਰ ਰਣ ਕੇ ਗੈਰ ਬੈਠਣਗੇ 92 ਦੀ ਇਲੈਕਸ਼ਨ ਬੁਆਇਕਾਟ ਖਾਲਸਾ ਜੀ ਹੋਈ ਸੀਗੀ 92 ਦੀ ਇਲੈਕਸ਼ਨ ਤੇ ਜੇ ਸਿੰਘਾਂ ਨੇ ਬੁਆਇਕਾਟ ਕੀਤੀ ਕਹਿੰਦੇ ਸੀਗੇ ਕਿ ਜੀ ਸਾਡੇ ਸਵਧਾਨ ਦੇ ਮਕਤਾਬਕ ਨਹੀਂਗਾ ਸਿੱਖ ਨੀਤੀ ਦੇ ਹਿਸਾਬ ਦੇ ਨਾਲ ਨਹੀਂਗਾ ਤੇ ਜੇ ਸਿੰਘਾਂ ਨੇ ਬਾਈਕਟ ਕੀਤੀ ਤਾਂ ਬयंਤਾ ਪੁੱਛੜ ਆਇਆ ਸੀਗਾ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਤਾਰਿਆ ਸੀ ਸ਼ਹੀਦ ਕੀਤੇ ਸੀ ਇੱਕ ਪੀੜੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ ਸੋ ਦਾਸ ਇਹ ਗੱਲ ਨੂੰ ਸਮਝਦਾ ਏ ਮਹਿਸੂਸ ਕਰਦਾ ਏ ਤੇ ਮੇਰੇ ਖਿਆਲ ਦੇ ਨਾਲ ਸੰਗਤ ਵੀ ਇਸ ਗੱਲ ਦੀ ਹਮੀ ਭਰਦੀ ਹੋਏਗੀ ਕਿ ਕੋਈ ਵੀ ਸਪੇਸ ਹੋਏ ਪੰਥ ਦੇ ਵਿੱਚ ਪੰਜਾਬ ਦੇ ਵਿੱਚ ਉੱਥੇ ਇੱਕ ਸਿੱਖ ਦਾ ਜਿਹੜਾ ਕਲੇਮ ਹੋਣਾ ਪੰਥ ਦਾ ਕਲੇਮ ਹੋਣਾ ਪੰਜਾਬੀ ਦਾ ਕਲੇਮ ਹੋਣਾ ਉਹ ਜਿਹੜਾ ਬਹੁਤ ਜ਼ਰੂਰੀ ਆ ਸਰਦਾਰ ਵਿਰਸਾ ਸਿੰਘ ਬਲਟੋਵਾ ਵੀ ਕਹਿ ਰਹੇ ਨੇ ਸਰਦਾਰ ਵਿਰਸਾ ਸਿੰਘ ਬਲਟੋਵਾ ਕਹਿੰਦੇ ਦੋ ਮਹੀਨੇ ਤੱਕ ਤੇ ਉਹਨਾਂ ਨੇ ਆਪਣੇ ਆਪ ਹੀ ਬਾਹਰ ਆ ਜਾਣਾ ਹੈ ਇਹ ਧਰਨੇ ਲਾਉਣ ਦੀ ਏ ਮਤਲਬ ਇਹ ਇਕੱਠ ਕਰਨ ਦੀ ਲੋੜ ਹੀ ਨਹੀਂ ਤੇ ਪਿਛਲੇ ਮਾਰਚ ਵੀ ਕਹਿੰਦੇ ਸੀ ਕਿ ਦੋ ਮਹੀਨਾ ਚਾ ਆ ਜਾਣਾ ਉਹ ਦੋ ਤੇ 12 ਹੋ ਗਏ 12 ਤੇ ਹੁਣ ਮੇਰੇ ਖਿਆਲ ਨਾਲ 14 ਮਹੀਨੇ ਹੋ ਗਏ ਆਏ ਤੱਕ ਤਾਂ ਬਾਹਰ ਆਏ ਨਹੀਂ ਤੇ ਜੇ ਇਹੀ ਲਾਰੇ ਮੇਰੇ ਖਿਆਲ ਦੇ ਨਾਲ ਆਪਾਂ ਪਹਿਲਾਂ ਵੀ ਲਾਏ ਸੀ ਜਿਨ੍ਹਾਂ ਨੂੰ 32-32 ਸਾਲ ਹੋ ਗਏ ਨੇ ਉਹਨਾਂ ਨੂੰ ਤਾਂ ਅਜੇ ਤੱਕ ਆਪਾਂ ਬਾਹਰ ਨਹੀਂ ਕੱਢ ਸਕੇ ਕਿ ਉਹੀ ਅਸੀਂ ਗਲਤੀ ਫੇਰ ਤੋਂ ਥੋੜੀ ਦੁਹਰਾਉਣਾ ਚਾਹੁੰਦੇ ਹਾਂ ਕਿ 32 ਸਾਲ ਅਸੀਂ ਫੇਰ ਡਿੱਕਦੇ ਰਹੀਏ ਕਿ ਸਾਡਾ ਨੌਜਵਾਨ ਕਦੋਂ ਬਾਹਰ ਆਵੇ ਸੋ ਕੌਮ ਦਾ ਬਲ ਕੌਮ ਦੀ ਰੀੜ ਦੀ ਹੱਡੀ ਹੁੰਦੇ ਨੇ ਨੌਜਵਾਨ ਤੇ ਇਹ ਡੱਕੇ ਚੰਗੇ ਨਹੀਂ ਲੱਗਦੇ ਜੇਲ੍ਹਾਂ ਦੇ ਵਿੱਚ ਅਸੀਂ ਬਾਹਰ ਕੱਢਣਾ ਹਾਂ ਧੰਨਵਾਦ ਜੀ ਭਾਈ ਸਾਹਿਬ ਦੇ ਪਿਤਾ ਜੀ ਵੀ ਨਾਲ ਨੇ ਹਾਂਜੀ ਕਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ ਆਮ ਮਾਰੇ ਸੜਕਾਂ ਦੇ ਤੁਹਾਡੇ ਕੰਮ ਦੇ ਰੋਕਿਆ ਜਾ ਰਿਹਾ ਇਹ ਹੈ ਜੀ ਗੁਰੂ ਇਹ ਕੀ ਕੋਈ ਨਾਦ ਭਾਈ ਸਾਹਿਬ ਦਾ ਚੋਣ ਲੰਨਦਾ ਕੋਈ ਆਰਾਦਾ ਸੀਗਾ ਇਹਨਾਂ ਕੁਝ ਉਹਨਾਂ ਨੂੰ ਪਤਾ ਨਹੀਂ ਗੁਰੂ ਮਹਾਰਾਜ ਨੇ ਹੁਕਮ ਲਾਇਆ ਕਿ ਤੁਸੀਂ ਤਿਆਰ ਹੋ ਤੇ ਬਾਕੀ ਸੰਗਤ ਗੁਰੂ ਮਹਾਰਾਜ ਸੰਗਤ ਚ ਵੀ ਆਵਰਤ ਰਿਹਾ ਕਿ ਸੰਗਤ ਆਪ ਮਹਾਰੇ ਆਗੇ ਆ ਰਹੀ ਆਪ ਹੀ ਅਗਵਾਈ ਕਰ ਰਹੇ ਸਾਰੇ ਗੁਰੂ ਗੁਰੂ ਹੀ ਅਗਵਾਈ ਕਰ ਰਿਹਾ ਲੱਗਦਾ ਇਸ ਮੋਰਚੇ ਦੀ ਕਿਉਂਕਿ ਅਸੀਂ ਤੇ ਇਸ ਕਾਬਲ ਨਹੀਂ ਸੇ ਨਾ ਸਾਡਾ ਕੋਈ ਤਜਰਬਾ ਵਾ ਨਾ ਸਾਡੇ ਕੋਈ ਸਾਧਨ ਆ ਇਹ ਤੇ ਗੁਰੂ ਗੁਰੂ ਹੀ ਕਰਨ ਵਾਲਾ ਜੀ ਹਾਂ ਗੁਰ ਅੱਜ ਬਾਪੂ ਜੀ ਮੌਜੂਦਾ ਚੇਅਰਮੈਨ ਸਾਬਕਾ ਚੇਅਰਮੈਨ ਅੱਜ ਮਤਲਬ ਛੱਡ ਛੱਡ ਕੇ ਉਹਨਾਂ ਨੇ ਤੁਹਾਡੇ ਤੋਂ ਸਰੋਪੇ ਲਏ ਨੇ ਆਪਾਂ ਵੇਖਦੇ ਹਾਂ ਮੌਜੂਦਾ ਬਲਾਕ ਸੰਮਤੀ ਦਾ ਚੇਅਰਮੈਨ ਅਕਾਲੀ ਦਲ ਜਿਹਨਾਂ 40 ਸਾਲ ਸੇਵਾ ਨਿਭਾਈ ਹੋਵੇ ਉਹ ਚੇਅਰਮੈਨ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਸਾਰੇ ਉਹ ਤੁਹਾਡਾ ਹਿੱਸਾ ਬਣ ਰਹੇ ਨੇ ਇਹ ਜੀ ਇਹ ਗੁਰੂ ਦੀ ਬਖਸ਼ਿਸ਼ ਹੀ ਹੋ ਰਹੀ ਹੈ ਜੀ ਇਹਨਾਂ ਨੂੰ ਆਪਣੀ ਜ਼ਮੀਰ ਜਾਗਦੀ ਲੱਗੀ ਕਿ ਸਾਡਾ ਫਰਜ ਕੌਮ ਪ੍ਰਤੀ ਸਾਡਾ ਪਹਿਲਾ ਫਰਜ ਆ ਬਾਕੀ ਤੜੇ ਬਾਕੀ ਉਹਦੇ ਉਹਦੇ ਤੇ ਬਾਅਦ ਦੀਆਂ ਗੱਲਾਂ ਸਾਡੇ ਲਈ ਪੰਥ ਜਾਂ ਸਾਡੀ ਕੌਮ ਜਾਂ ਸਾਡਾ ਧਰਮ ਜਿਹੜਾ ਉਹ ਪਹਿਲੇ ਸਥਾਨ ਤੇ ਹੋਣਾ ਚਾਹੀਦਾ ਤੇ ਇਸ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਪਛਾਣਿਆ ਬਾਕੀਆਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਤੁਸੀਂ ਵੀ ਆਪਣੀ ਜ਼ਮੀਰ ਨੂੰ ਪਿੱਛਾ ਭੌਂ ਕੇ ਵੇਖੋ ਕਿ ਅਸੀਂ ਕਿਹੜੇ ਪਾਸੇ ਨੂੰ ਜਾਣਾ ਚਾਹੀਦਾ ਤੇ ਕਿੱਧਰ ਨੂੰ ਜਾ ਰਹੇ ਆ ਅਸੀਂ ਹੈ ਪਰ ਇੱਕ ਵਾਰ ਇਹ ਵਿਰੋਧੀ ਧਿਰ ਕਹਿੰਦੇ ਪਿਛਲੀ ਬੀਬੀ ਖਾਲਸਾ ਵੀ ਆਏ ਸੀ ਉਹਨਾਂ ਦੀਆਂ ਕੁਰਬਾਨੀਆਂ ਸੀ ਇਹ ਲੋਕ ਉਹੀ ਨੇ ਉਹ ਉਹ ਉਹਨਾਂ ਦੇ ਬਿਆਨ ਨੂੰ ਕਿਉਂ ਵੇਖਦੇ ਆ ਇਹ ਇਹ ਤੇ ਉਹਨਾਂ ਤੇ ਹੁਣ ਬਖੜਾਏ ਹੋਏ ਕੁਛ ਕਹੀ ਜਾਂਦੇ ਆ ਕੋਈ ਨਹੀਂ ਬੀਬੀ ਖਾਲੜਾ ਸੀਗਾ ਤੇ ਹੁਣ ਵੀ ਤੁਸੀਂ ਦੇਖੋ ਹੁਣ ਤੁਸੀਂ ਡਟੇ ਰਹੋ ਕੋਈ ਗੱਲ ਨਹੀਂ ਸੰਗਤਾਂ ਨੇ ਫੈਸਲਾ ਕਰ ਦੇਣਾ ਹੋਰ ਮਹੀਨਾ ਤੇ ਇੱਕ ਰਹਿ ਗਿਆ ਤੇ ਜਿਆਦਾ ਪਹਿਲਾਂ ਤਾਂ ਕੋਈ ਦਾਅਵੇ ਕਰਨ ਦੀ ਲੋੜ ਨਹੀਂ ਲੇਕਿਨ ਗੁਰੂ ਦੀ ਕਲਾ ਵਰਤੂਗੀ ਇਹ ਜੋ ਪਾਪ ਦੀ ਜੜ ਪੁੱਟੀ ਜਾਊਗੀ ਮੰਤਰੀ ਬਾਜੇਕੇ ਦੇ ਪਿਤਾ ਜੀ ਵੀ ਨਾਲ ਨੇ ਸਮਾਂ ਥੋੜਾ ਇਹਨਾਂ ਨੇ ਅੱਗੇ ਵੀ ਬੜੇ ਪ੍ਰੋਗਰਾਮ ਉਲੀਕੇ ਹੋਏ ਨੇ ਹਾਂਜੀ ਕਿਵੇਂ ਕਿਵੇਂ ਵੇਖਦੇ ਜਿਆ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਗੱਲ ਲੈਣਾ ਇਹ ਪਾਰਟੀ ਕਿਸੇ ਦੀ ਨਹੀਂ ਇਹ ਵਾਰਸ ਪੰਜਾਬ ਦੀ ਏ ਪਾਰਟੀ ਇਹ ਪਾਰਟੀ ਨਹੀਂ ਕਿਸੇ ਦੀ ਵੀ ਤੇ ਮੈਂ ਐਡਾ ਪਿਆਰ ਬਹੁਤਾ ਹੀ ਜ਼ਿਆਦਾ ਜੇ ਐਡਾ ਵਿਰਸਾ ਸਾਹਮਣੇ ਟੋਇਆ ਸੀ ਤਿੰਨ ਵਾਰੀ 15 ਵਾਰੀ ਮੁੱਖ ਮੰਤਰੀ 15 ਹਰ ਰਹੇ ਚੁੱਕੇ ਨੇ ਤੇ ਉਦੋਂ ਨਹੀਂ ਨਾ ਬੰਦੀ ਸਿੰਘ ਛਡਾਏ ਹੁਣ ਉਹਨਾਂ ਦੇ ਬੰਦੀ ਸਿੰਘ ਛਡਾਉਣੇ ਬੰਦੀ ਸਿੰਘ ਛਡਾਉਣੇ ਨੇ ਹੁਣ ਇਹ ਨਾ ਵੋਟਾਂ ਲੈਣ ਦੇ ਮਾਰੇ ਤੇ ਅਸੀਂ ਤਾਂ ਬਹੁਤ ਜ਼ਿਆਦਾ ਪਿਆਰ ਸੰਗਦਾ